ਅਗਲੀ ਖਬਰ ਵੱਲ ਹੁਣ ਝਾਤ ਪਾਉਂਦੇ ਹਾਂ। ਅਗਲੀ ਖਬਰ ਹੈ, OTT platform ਦਾ ਜ਼ਮਾਨਾ ਹੈ ਅਰੁਣਦੀਪ ਜੀ।
ਜੀ।
ਹਰ ਕੋਈ OTT platform ਦੇ ਉੱਤੇ ਬਹੁਤ ਕੁਝ ਅੱਜਕੱਲ੍ਹ ਵੇਖ ਰਿਹਾ, ਅਸੀਂ ਵੀ ਵੇਖਦੇ ਹਾਂ, ਤੁਸੀਂ ਵੀ ਵੇਖਦੇ ਹੋਵੋਗੇ।
ਜੀ।
ਪਰ OTT platform ਦੇ ਉੱਤੇ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਕਾਬੂ ਕਰਨ ਦੀ ਜ਼ਰੂਰਤ ਹੁੰਦੀ ਆ।
ਜੀ।
ਸੋ ਹੁਣ ਦੀ ਜਿਹੜੀ ਖਬਰ ਆ ਉਹ ਇਹ ਹੈ, ਕਹਿੰਦੇ ਕਿ OTT platforms ਦੇ ਲਈ ਕੁਝ ਹੁਣ ਜਿਹੜੀਆਂ ਗਾਈਡਲਾਈਨਸ ਨੇ ਉਹ ਹੁਣ ਜਾਰੀ ਹੋਣਗੀਆਂ। ਮੈਂ ਜਾਣਨਾ ਚਾਹੁੰਦੀ ਹਾਂ ਕਿ OTT platform ਜਦੋਂ ਆਉਂਦਾ ਸਾਹਮਣੇ ਤਾਂ ਪਹਿਲਾਂ ਇਹ ਚੀਜ਼ਾਂ ਜਿਹੜੀਆਂ ਨੇ ਨਾਲ ਕਿਉਂ ਨਹੀਂ ਲੱਗ ਜਾਂਦੀਆਂ? ਕੋਈ ਹਾਦਸਾ ਜਾਂ ਕੋਈ ਘਟਨਾ ਵਾਪਰਨ ਤੋਂ ਬਾਅਦ ਹੀ ਅਸੀਂ ਜਾਗਰੂਕ ਹੁੰਦੇ ਹਾਂ।
ਜੀ ਬਿਲਕੁਲ, ਕੇਂਦਰ ਸਰਕਾਰ ਨੇ ਓਵਰ ਦਾ ਟੌਪ OTT ਜਿਹਨੂੰ ਕਹਿੰਦੇ ਆ, ਉਹਨੂੰ ਲੈ ਕੇ ਕੁਝ ਹਦਾਇਤਾਂ ਜਾਰੀ ਕੀਤੀਆਂ ਨੇ। ਹਦਾਇਤਾਂ ਜਿਹੜੀਆਂ ਇਹ ਜਿਹੜੇ ਪਲੇਟਫਾਰਮ ਨੇ ਉਹਨਾਂ ਦੇ ਮਾਲਕਾਂ ਨੂੰ, ਉਹਨਾਂ ਦੀ ਮੈਨੇਜਮੈਂਟਾਂ ਨੂੰ ਇਹ ਹਦਾਇਤਾਂ ਜਾਰੀ ਕੀਤੀਆਂ ਨੇ ਵੀ ਜਿਹੜਾ ਕੰਟੈਂਟ ਆ, ਜਿਹੜਾ ਤੁਸੀਂ ਇਹਦੇ ਤੇ ਸਮੱਗਰੀ ਦਿਖਾ ਰਹੇ ਹੋ, ਪੇਸ਼ ਕਰ ਰਹੇ ਹੋ, ਉਹਨੂੰ ਕੰਟਰੋਲ 'ਚ ਰੱਖੋ। ਜੇ ਤੁਸੀਂ ਉਹ ਕੰਟਰੋਲ 'ਚ ਨਹੀਂ ਰੱਖੋਗੇ ਤਾਂ ਸਾਨੂੰ ਸਖਤ ਕਾਰਵਾਈ ਕਰਨ ਦੇ ਲਈ ਮਜਬੂਰ ਹੋਣਾ ਪਊਗਾ। ਉਹਨਾਂ ਦਾ ਇਹ ਕਹਿਣਾ ਆ ਕਿ ਅਸਲ ਦੇ ਵਿੱਚ ਇਹ ਮਾਮਲਾ ਕਿੱਦਾਂ ਉੱਭਰ ਕੇ ਸਾਹਮਣੇ ਆਇਆ, ਸੁਪਰੀਮ ਕੋਰਟ ਦੇ ਵਿੱਚ ਰਣਵੀਰ ਅਲਾਹਾਬਾਦੀਆ ਵਾਲਾ ਮਾਮਲਾ ਗਿਆ ਤੇ ਇਹ ਪਿਛਲੇ ਤੁਸੀਂ ਹਫ਼ਤੇ 10 ਦਿਨ ਤੋਂ ਇਹ ਮਾਮਲਾ ਮੀਡੀਆ ਦੀਆਂ ਸੁਰਖੀਆਂ ਬਣੀਆਂ ਕਿ ਰਣਵੀਰ ਅਲਾਹਾਬਾਦੀਆ ਨੇ ਇੰਡੀਆ ਗੌਟ ਲੇਟੈਂਟ ਨਾਂ ਦਾ ਇੱਕ ਪ੍ਰੋਗਰਾਮ ਸੀ, ਉਹਦੇ ਵਿੱਚ ਅਸ਼ਲੀਲ ਤੇ ਭੱਦੀਆਂ ਟਿੱਪਣੀਆਂ ਕੀਤੀਆਂ ਤੇ ਅਸ਼ਲੀਲ ਚੁਟਕਲੇ ਸੁਣਾਏ, ਜਿਹਦੇ ਨਾਲ ਪੂਰੇ ਦੇਸ਼ ਦੇ ਵਿੱਚ ਬਹੁਤ ਮੁੱਖ ਮੰਤਰੀਆਂ ਨੇ ਤੇ ਬਹੁਤ ਸਾਰੇ ਸਮਾਜਿਕ ਕਾਰਕੁਨਾਂ ਨੇ ਤੇ ਬਹੁਤ ਸਾਰੇ ਨਿੱਕਰ ਵਾਲੇ ਕਾਰਕੁਨਾਂ ਨੇ ਇਹਦੇ ਤੇ ਕਿੰਤੂ ਪਰੰਤੂ ਕੀਤੇ ਨੇ ਕਿ ਰਣਵੀਰ ਅਲਾਹਾਬਾਦੀਆ ਨੇ ਸਾਡੇ ਸਮਾਜ ਨੂੰ ਗੰਧਲਾ ਕਰਤਾ। ਪਰ OTT ਤੇ ਤਾਂ ਬਹੁਤ ਸਾਰਾ ਕੰਟੈਂਟ ਇਦਾਂ ਦਾ ਪਹਿਲਾਂ ਤੋਂ ਹੀ ਚੱਲ ਰਿਹਾ ਸੀ ਵੀ ਜਿਹਦੇ ਨਾਲ ਜਿਹਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗਾਈਡਲਾਈਨਸ ਸੀਗੀਆਂ ਹੀ ਨਹੀਂ ਆ। 18 ਕਿਹੜਾ ਕੰਟੈਂਟ ਬਾਲਗਾਂ ਲਈ ਆ, ਕਿਹੜਾ ਨਾਬਾਲਗਾਂ ਲਈ ਆ, ਕਿਹੜਾ ਔਰਤਾਂ ਲਈ ਆ, ਉਹਦੀ ਕੋਈ ਕਲਾਸੀਫਿਕੇਸ਼ਨ ਨਹੀਂ ਸੀਗੀ। ਪਰ ਕਿਉਂਕਿ ਚੱਲੀ ਜਾ ਰਿਹਾ ਸੀ ਤੇ ਚੱਲੀ ਜਾ ਰਿਹਾ ਸੀ। ਰਣਵੀਰ ਅਲਾਹਾਬਾਦੀ ਵਾਲਾ ਮਾਮਲਾ ਜਿਹੜਾ ਵੱਡੇ ਪੱਧਰ ਤੇ ਜਦੋਂ ਸੁਰਖੀਆਂ ਬਣਿਆ ਤਾਂ ਉਸ ਤੋਂ ਬਾਅਦ ਉਹ ਜਦੋਂ ਸੁਪਰੀਮ ਕੋਰਟ ਗਿਆ, ਉਹਦੇ ਖਿਲਾਫ ਬਹੁਤ ਸਾਰੇ ਸੂਬਿਆਂ ਦੇ ਵਿੱਚ FIRs ਹੋਈਆਂ ਨੇ। ਉਸ ਤੋਂ ਬਾਅਦ ਉਹ ਜਦੋਂ ਸੁਪਰੀਮ ਕੋਰਟ 'ਚ ਗਿਆ ਤੇ ਸੁਪਰੀਮ ਕੋਰਟ ਨੇ ਉਹਦੀ ਗ੍ਰਿਫਤਾਰੀ ਤੇ ਤਾਂ ਰੋਕ ਲਾਤੀ ਸੀ, ਪਰ ਨਾਲ ਦੀ ਨਾਲ ਉਹਨੇ ਸੁਪਰੀਮ ਕੋਰਟ ਨੇ ਰਣਵੀਰ ਨੂੰ ਵੀ ਝਾੜਾਂ ਪਾਈਆਂ ਵੀ ਭਾਈ ਬੰਦੇ ਦੇ ਪੁੱਤ ਬਣੋ, ਕਿਹੜੇ ਕੰਮ ਹੀ ਪਏ ਹੋਏ ਆ। ਸੋ ਨਾਲ ਦੀ ਨਾਲ ਸਰਕਾਰ ਨੂੰ ਵੀ ਕਿਹਾ ਵੀ ਤੁਸੀਂ OTT ਨੂੰ ਗਾਈਡਲਾਈਨਸ ਦਿਓ ਵੀ ਤੁਸੀਂ ਕੀ ਕਰ ਸਕਦੇ ਹੋ, ਕੀ ਨਹੀਂ ਕਰ ਸਕਦੇ, ਕਿੱਦਾਂ ਦਾ ਕੰਟੈਂਟ ਜਿਹੜਾ ਆ ਮੋਰੈਲਿਟੀ ਦੇ ਅੰਡਰ ਆਉਂਦਾ, ਨੈਤਿਕਤਾ ਦੇ ਤਹਿਤ ਆਉਂਦਾ ਆ, ਜਾਂ ਜੇ ਤੁਸੀਂ ਜਿਹੜਾ ਕੋਈ ਬਾਲਗਾਂ ਲਈ ਕੰਟੈਂਟ ਦੇਣਾ ਵੀ ਆ ਤੇ ਉਹਦੇ ਲਈ ਤੁਹਾਨੂੰ ਉਹਦੇ ਤੇ ਪ੍ਰੋਪਰ ਲਿਖਿਆ ਹੋਣਾ ਚਾਹੀਦਾ ਵੀ 18 ਸਾਲ ਤੋਂ ਪਲੱਸ ਵਾਲਿਆਂ ਲਈ ਹੈ, 18 ਸਾਲ ਤੋਂ ਘੱਟ ਵਾਲਿਆਂ ਲਈ ਆ, ਜਾਂ ਇਹਦੇ 'ਚ ਤੰਬਾਕੂ, ਸਿਗਰਟ ਨੋਸ਼ੀ ਦਾ ਜ਼ਿਕਰ ਹੋਵੇ, ਉਹ ਸਾਰੇ ਨੂੰ ਤੁਹਾਨੂੰ ਕੰਟਰੋਲ ਕਰਨਾ ਪਊਗਾ, ਨਹੀਂ ਤਾਂ ਇਹ ਜਿਹੜਾ ਸਮਾਜਿਕ ਵਿਗਾੜ ਇਹਦੇ ਨਾਲ ਪੈਦਾ ਹੋਣਗੇ।
ਜੀ। ਹੂੰ ਹੂੰ ਹੂੰ
ਸੋ ਸਰਕਾਰ ਨੇ ਹੁਣ ਇਹ ਉਪਰਾਲਾ ਤਾਂ ਕੀਤਾ, ਪਰ ਇਹਦੇ ਨਾਂ ਹੇਠ ਇੱਕ ਜਿਹੜਾ ਖਦਸ਼ਾ ਪ੍ਰਗਟ ਕੀਤਾ ਜਾ ਰਿਹਾ ਕਿ ਇਹਦੇ ਨਾਂ ਹੇਠ ਸਰਕਾਰ ਉਹ ਲੋਕਾਂ ਦੀ ਆਵਾਜ਼ ਨੂੰ ਵੀ ਕੁਚਲਣ ਦਾ ਕੋਸ਼ਿਸ਼ ਕਰੂਗੀ ਜਿਹੜੀਆਂ ਆਵਾਜ਼ਾਂ ਸਰਕਾਰ ਦੇ ਖਿਲਾਫ ਉੱਠਦੀਆਂ ਨੇ।
ਹੂੰ ਹੂੰ ਜੀ।
ਤੇ ਸਰਕਾਰਾਂ ਦੇ ਖਿਲਾਫ ਬੋਲਣ ਵਾਲੇ ਬਹੁਤ ਵੱਡੇ ਪੱਧਰ ਤੇ ਲੋਕ ਨੇ, ਕਿਉਂਕਿ ਮੁੱਖ ਧਾਰਾ ਦੇ ਮੀਡੀਆ ਦੇ ਵਿੱਚ ਆਮ ਲੋਕਾਂ ਦੀ ਗੱਲ ਨਹੀਂ ਆ ਰਹੀ, ਤੇ ਉਹ ਨਾ ਆਉਣ ਕਰਕੇ ਲੋਕਾਂ ਨੇ ਜਿਹੜੇ ਅਲਟਰਨੇਟਿਵ ਮੀਡੀਆ ਨੇ, ਚਾਹੇ YouTube ਆ ਤੇ ਚਾਹੇ ਬਾਕੀ ਪਲੇਟਫਾਰਮ ਨੇ, ਸੋਸ਼ਲ ਮੀਡੀਆ ਆ, ਉਹਨਾਂ ਨੂੰ ਉਹਨਾਂ ਤੇ ਆਪਣੀ ਆਵਾਜ਼ ਬੁਲੰਦ ਕਰਨ ਦਾ ਕੰਮ ਕਰਦੇ ਨੇ।
ਹੂੰ ਸੋਸ਼ਲ ਮੀਡੀਆ। ਜੀ
ਤੇ ਸਰਕਾਰ ਇਹਨਾਂ ਡਾਇਰੈਕਸ਼ਨਸ ਜਾਂ ਕਾਨੂੰਨ ਲਿਆ ਕੇ ਉਹਨਾਂ ਆਵਾਜ਼ਾਂ ਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਸਕਦੀ ਹੈ।
ਜੀ। ਹੂੰ
ਪਰ ਦੂਜੇ ਪਾਸੇ ਇਹ ਜਿਹੜੇ ਲੋਕ ਨੇ, ਰਣਵੀਰ ਅਲਾਹਾਬਾਦੀਆ ਵਰਗੇ ਲੋਕ ਨੇ, ਜਾਂ ਜਿਹੜੇ YouTube ਤੇ ਜਾਂ ਨੈੱਟ ਤੇ ਜਾਂ ਹੋਰ ਮਾਧਿਅਮਾਂ ਰਾਹੀਂ ਇੱਕ ਅਸ਼ਲੀਲ ਸਮੱਗਰੀ ਪਰੋਸਦੇ ਨੇ, ਉਹਨਾਂ ਨੂੰ ਵੀ ਨੱਥ ਪਾਉਣ ਦੀ ਲੋੜ ਆ।
ਹੂੰ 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 ਜੀ।
ਅਸਲ ਦੇ ਵਿੱਚ ਇਹ ਕੱਲਾ ਉਹ ਮਸਲਾ ਨਹੀਂ ਹੈਗਾ ਕਿ ਨੈਤਿਕਤਾ ਦਾ ਮਸਲਾ ਨਹੀਂ ਹੈਗਾ, ਇਹਦੇ ਨਾਲ ਸਮਾਜਿਕ ਵਿਗਾੜ ਵੱਡੇ ਪੱਧਰ ਤੇ ਪੈਦਾ ਹੋ ਰਿਹਾ।
ਹੂੰ ਹੂੰ ਬਿਲਕੁਲ ਅਰੁਣਦੀਪ ਜੀ, ਇਹਦੇ ਨਾਲ ਹੀ ਜੁੜੀ ਹੋਈ ਇੱਕ ਹੋਰ ਖਬਰ ਆ ਜਿਹੜੀ ਕਿ ਥੋੜੀ ਦੇਰ ਪਹਿਲਾਂ ਹੀ ਸਾਹਮਣੇ ਆਈ। ਮਹਾਕੁੰਭ ਦੇ ਵਿੱਚ ਇੰਨੇ ਲੋਕ ਜਿਹੜੇ ਇਸ਼ਨਾਨ ਕਰ ਰਹੇ ਨੇ, ਜਿਵੇਂ ਤੁਸੀਂ OTT platform ਦੀ ਗੱਲ ਕਰ ਰਹੇ ਹੋ, ਉੱਥੇ ਆਪਾਂ ਸੋਸ਼ਲ ਮੀਡੀਆ ਨਾਲ ਜੋੜ ਕੇ ਗੱਲ ਕਰਦੇ ਹਾਂ ਕਿ ਕੁਝ ਔਰਤਾਂ ਜਿਹੜੀਆਂ ਨੇ ਮਹਾਕੁੰਭ ਦੇ ਵਿੱਚ ਇਸ਼ਨਾਨ ਕਰ ਰਹੀਆਂ ਸਨ, ਕੁਝ ਲੋਕਾਂ ਨੇ ਉਹਨਾਂ ਦੀਆਂ ਅਸ਼ਲੀਲ ਵੀਡੀਓਜ਼ ਬਣਾਈਆਂ ਤੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਉਹ ਜਿਹੜੀਆਂ ਵੀਡੀਓਜ਼ ਅਪਲੋਡ ਕਰ ਦਿੱਤੀਆਂ।
ਜੀ
15 ਸੋਸ਼ਲ ਮੀਡੀਆ ਖਾਤਿਆਂ ਦੇ ਵਿਰੁੱਧ 3 ਮਾਮਲੇ ਜਿਹੜੇ ਨੇ ਯੂਪੀ ਪੁਲਿਸ ਦੇ ਵੱਲੋਂ ਹੁਣ ਦਰਜ ਹੋਏ ਨੇ ਤੇ ਉਹਨਾਂ ਵਿੱਚੋਂ ਬਹੁਤ ਸਾਰੇ ਅਕਾਊਂਟਸ ਜਿਹੜੇ ਨੇ ਉਹਨਾਂ ਨੇ ਬੰਦ ਕਰਾਏ ਨੇ ਤੇ FIR ਦਰਜ ਹੋਈ ਹੈ। ਸੋ ਗੱਲ ਉਹੀ ਆ ਜਾਂਦੀ ਹੈ ਕਿ ਜੇਕਰ ਸਾਡੇ ਕੋਲ ਅਧਿਕਾਰ ਹੈ ਕਿ ਅੱਜ ਅਸੀਂ ਆਪਣੀ ਗੱਲ ਜਿਹੜੀ ਹੈ ਕਿਸੇ ਵੀ YouTube channel ਦੇ ਥਰੂ ਜਾਂ ਕਿਸੇ ਹੋਰ ਸੋਸ਼ਲ ਮੀਡੀਆ ਦੇ ਥਰੂ ਅਸੀਂ ਪਹੁੰਚਾ ਸਕਦੇ ਹਾਂ, ਪਰ ਉਹਦੇ ਵਿੱਚ ਸਾਡੇ ਕੋਲ ਅਸ਼ਲੀਲ ਡਾਟਾ ਕਿੰਨਾ ਆ ਰਿਹਾ ਹੈ, ਇਹ ਵੀ ਤਾਂ ਸੋਚਣ ਵਾਲੀ ਗੱਲ ਹੈ।
ਜੀ, ਬਿਲਕੁਲ ਗੱਲ ਤੁਹਾਡੀ ਦਰੁਸਤ ਆ। ਅਸਲ ਦੇ ਵਿੱਚ ਕੀ ਹੈ ਕਿ ਕਿਤੇ ਕੋਈ ਚੈੱਕ ਨਹੀਂ ਹੈਗਾ, ਹਨਾ।
ਹੂੰ
ਇਹਦੇ ਵਿੱਚ ਜਿਵੇਂ ਆ ਤੁਸੀਂ ਕੁੰਭ ਵਾਲੀ ਉਦਾਹਰਣ ਦਿੱਤੀ ਆ, ਕਿਸੇ ਨੇ ਵੀ ਉਹ ਵਿਚਾਰੀਆਂ ਜਿਹੜੇ ਇਸ਼ਨਾਨ ਕਰਨ ਗਏ ਸੀ ਪਰਿਵਾਰਾਂ ਸਮੇਤ, ਉਹਨਾਂ ਦੀਆਂ ਵੀਡੀਓਜ਼ ਬਣਾਈਆਂ, ਫੋਟੋ ਖਿੱਚੀਆਂ, ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾਤੀਆਂ।
ਹੂੰ
ਉਹਦੇ ਨਾਲ ਉਹਨਾਂ ਦਾ ਤਾਂ ਕੋਈ ਕਸੂਰ ਨਹੀਂ, ਉਹ ਤਾਂ ਅਣਭੋਲ ਸੀਗੀਆਂ, ਉਹ ਤਾਂ ਆਪਣਾ ਜਿਹੜਾ ਇੱਕ ਪਵਿੱਤਰ ਕਾਰਜ ਲਈ ਗਈਆਂ ਸੀਗੀਆਂ।
ਜੀ। ਹੂੰ ਹੂੰ
ਪਰ ਜਿਹੜੇ ਖੁਰਾਫਾਤੀ ਲੋਕ ਸੀ, ਸ਼ੇਅਰ, ਹਿੱਟ, ਲਾਈਕ, ਸਬਸਕ੍ਰਾਈਬ ਦੇ ਚੱਕਰ ਦੇ ਵਿੱਚ ਉਹ ਲੋਕ ਉਹਨਾਂ ਦੇ ਸ਼ਿਕਾਰ ਬਣੇ ਆ।
ਹੂੰ ਹੂੰ
ਸੋ ਇਹ ਜਿਹੜੀ ਇੱਕ ਅੰਨੀ ਦੌੜ ਆ, ਸ਼ੇਅਰ, ਸਬਸਕ੍ਰਾਈਬ ਤੇ ਵਿਊਜ਼ ਵਧਾਉਣ ਦੀ ਜਿਹੜੀ ਦੌੜ ਆ, ਇਹਦੇ ਵਿੱਚ ਆਮ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਘਾਣ ਹੋ ਰਿਹਾ, ਤੇ ਇਦਾਂ ਦੇ ਲੋਕਾਂ ਦੇ ਖਿਲਾਫ ਕਾਰਵਾਈ ਵੀ ਹੋਣੀ ਚਾਹੀਦੀ ਆ।
ਜੀ ਜੀ।
ਤੋ ਇਹਨੂੰ ਲੈ ਕੇ ਵੀ ਜਿਹੜੀਆਂ ਗਾਈਡਲਾਈਨਸ ਨੇ ਤੇ ਥੋੜੀ ਜਿਹੀ ਕਿਤੇ ਸਖਤੀ ਦੀ ਵੀ ਲੋੜ ਹੈਗੀ ਆ।
ਜੀ।
ਦੂਜੀ ਗੱਲ, ਇਹਦੇ ਵਿੱਚ ਸਾਨੂੰ ਇਹ ਗੱਲ ਸਮਝਣਾ ਹੀ ਪਊਗੀ ਵੀ ਮੌਜੂਦਾ ਦੌਰ ਦੇ ਵਿੱਚ ਜਿਹੜੀ ਨਿੱਜਤਾ ਆ, ਉਹਦਾ ਬੁਰੀ ਤਰ੍ਹਾਂ ਹਨਨ ਹੋ ਰਿਹਾ, ਉਹਦਾ ਬੁਰੀ ਤਰ੍ਹਾਂ ਘਾਣ ਹੋ ਰਿਹਾ ਆ।
ਹੂੰ ਜੀ।
ਕਿਸੇ ਵੀ ਵਿਅਕਤੀ ਦੀ ਜਿਹੜੀ ਸ਼ਖਸੀ ਆਜ਼ਾਦੀ ਆ, ਉਹ ਕਟਹਿਰੇ 'ਚ ਚਲੀ ਗਈ ਆ। ਕੋਈ ਵੀ ਤੁਹਾਡੀ ਕਦੀ ਵੀ ਮੋਬਾਈਲ, ਕਿਉਂਕਿ ਹਰ ਹੱਥ 'ਚ ਸਮਾਰਟਫੋਨ ਆ, ਕੋਈ ਤੁਹਾਡੀ ਵੀਡੀਓ ਬਣਾ ਸਕਦਾ, ਕੋਈ ਵੀ ਤੁਹਾਡੀ ਫੋਟੋ ਖਿੱਚ ਸਕਦਾ। ਸਾਡੇ ਕੋਲ ਬਹੁਤ ਉਦਾਹਰਨਾਂ ਆਉਂਦੀਆਂ ਨੇ ਵੀ ਜਦੋਂ ਜਿਹੜੇ ਸਮਾਜ ਦੇ ਜਿਹੜੇ ਸ਼ਰਾਰਤੀ ਤੱਤ ਨੇ, ਉਹ ਕਿਵੇਂ ਮਾਲਸ ਦੇ ਵਿੱਚ, ਚੇਂਜਿੰਗ ਰੂਮ ਦੇ ਵਿੱਚ ਇਦਾਂ ਦੀਆਂ ਖੁਰਾਫਾਤਾਂ ਕਰਦੇ ਨੇ। ਇਹਨੂੰ ਲੈ ਕੇ ਜਿਹੜਾ ਕਿਸੇ ਦੀ ਨਿੱਜਤਾ ਦਾ ਜਿਹੜਾ ਘਾਣ ਕੀਤਾ ਜਾਂਦਾ, ਇਹਨੂੰ ਲੈ ਕੇ ਜ਼ਿਆਦਾ ਵਧੇਰੇ ਸਖਤੀ ਦੀ ਲੋੜ ਹੈ, ਕਿਉਂਕਿ ਜਿਹੜਾ ਇੰਟਰਨੈਟ ਆ, ਇਹ ਇੱਕ ਸਮੁੰਦਰ ਆ। ਇਹਦੇ ਵਿੱਚ ਜਿਹੜੀ ਚੀਜ਼ ਇੱਕ ਵਾਰੀ ਚੱਲ ਗਈ, ਉਹ ਮੁੜ ਕੇ ਕਦੀ ਥੱਲੇ ਨਹੀਂ ਆਉਂਦੀ। ਸਾਡੇ ਕੋਲ ਇਹਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਭਾਵੇਂ ਇੱਕ ਵਾਰੀ ਤੁਸੀਂ ਉਹ ਜਿੱਥੇ ਕੰਟੈਂਟ ਅਪਲੋਡ ਕੀਤਾ ਆ, ਉਹ ਇੱਕ ਵਾਰੀ ਤੁਸੀਂ ਹਟਾ ਵੀ ਦਿਓ, ਪਰ ਇਹ ਸਮੁੰਦਰ ਐਡਾ ਵੱਡਾ ਵੀ ਉਹਦੇ ਵਿੱਚੋਂ ਕਦੀ ਵੀ ਚੀਜ਼ ਗਾਇਬ ਨਹੀਂ ਹੁੰਦੀ। ਸੋ ਇਹਦਾ ਖਮਿਆਜ਼ਾ ਸਾਡੇ ਕੋਲ ਕੁੱਲੜ ਪੀਜ਼ੇ ਵਰਗੀਆਂ ਉਦਾਹਰਨਾਂ ਵੀ ਹੈਗੀਆਂ ਨੇ ਤੇ ਇਦਾਂ ਦੀਆਂ ਹੋਰ ਬਹੁਤ ਉਦਾਹਰਨਾਂ ਨੇ ਜਿਹਦੇ ਵਿੱਚ ਜਿਹੜਾ ਆ ਕਿਸੇ ਦਾ ਕੋਈ ਕਸੂਰ ਨਾ ਹੁੰਦੇ ਹੋਏ ਵੀ ਉਹ ਸਾਰੀ ਉਮਰ ਉਹਨਾਂ ਨੂੰ ਉਹ ਖਮਿਆਜ਼ਾ ਭੁਗਤਣਾ
ਪੈਂਦਾ ਹੈ। ਬਿਲਕੁਲ ਜੀ। ਸੋ ਵਿਚਾਰ ਵਟਾਂਦਰਾ ਦੇ ਵਿੱਚ ਹੋਰ ਵੀ ਚਰਚਾ ਕਰਾਂਗੇ, ਪਰ ਹੁਣ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਕਮਰਸ਼ੀਅਲ ਬ੍ਰੇਕ ਦਾ।